ਅੰਬਾਨੀਆਂ ਤੇ ਨਰਿੰਦਰ Modi ਦੀ ਦੋਸਤੀ ਦਾ ਮਿਲ ਗਿਆ ਪੱਕਾ ਪ੍ਰੂਫ। ਵਿਆਹ 'ਚ ਪਹੁੰਚ ਗਏ ਆਸ਼ੀਰਵਾਦ ਦੇਣ ਤੇ ਸੋਸ਼ਲ ਮੀਡੀਆ ਤੇ ਵੀਡੀਓ ਹੋ ਗਈ ਵਾਇਰਲ। ਸਾਰੇ ਲੋਕ ਕਹਿੰਦੇ ਨੇ ਕਿ ਨਰਿੰਦਰ Modi ਤੇ ਅੰਬਾਨੀਆਂ ਅਡਾਨੀਆਂ ਦਾ ਗੂੜਾ ਰਿਸ਼ਤਾ ਹੈ ਤੇ ਉਹ ਅੱਜ ਸਾਬਤ ਵੀ ਹੋ ਗਿਆ ਜਦੋਂ ਅ- ਅਨੰਤ ਅੰਬਾਨੀ ਤੇ ਰਾਧਿਕਾ ਮਰਚੈਂਟ ਦਾ ਵਿਆਹ ਸੀਗਾ ਤੇ ਅੰਬਾਨੀਆਂ ਦੇ ਵਿਆਹ ਦੇ ਵਿੱਚ ਜਿੱਥੇ ਸਾਰੇ ਸੈਲੇਬ੍ਰਿਟੀ ਮੌਜੂਦ ਸੀ, ਉੱਥੇ ਫਿਰ ਨਰਿੰਦਰ Modi ਦੇਸ਼ ਦੇ ਪ੍ਰਧਾਨ ਮੰਤਰੀ ਕਿਵੇਂ ਪਿੱਛੇ ਰਹਿ ਜਾਂਦੇ? ਤਾਂ ਆਸ਼ੀਰਵਾਦ ਦੇਣ ਲੱਗੇ ਤਾਂ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋਈ ਹੈ ਤੇ ਲੋਕ ਵੱਖੋ ਵੱਖਰੇ ਤਰੀਕੇ ਦੇ ਨਾਲ ਉਸ ਵੀਡੀਓ ਨੂੰ ਟਰੋਲ ਵੀ ਕਰ ਰਹੇ ਆ। ਟਰੋਲ ਇਸ ਕਰਕੇ ਕਿਉਂਕਿ ਲੰਮੇ ਸਮੇਂ ਤੋਂ ਹਰ ਇੱਕ ਜਗ੍ਹਾ ਤੇ ਜਿੱਥੇ ਵੀ ਅ, ਸਰਕਾਰ ਦੇ ਖਿਲਾਫ ਕੋਈ ਧਰਨੇਬਾਜ਼ੀ ਹੁੰਦੀ ਆ ਤਾਂ ਉੱਥੇ ਇੱਕ ਚ- ਗੱਲ ਜ਼ਰੂਰ ਚਰਚਾ ਦੇ ਵਿੱਚ ਹੁੰਦੀ ਹੈ ਕਿ ਨਰਿੰਦਰ Modi ਨੇ ਜਿਹੜੇ ਉਹਨਾਂ ਦੀ ਅੰਬਾਨੀਆਂ ਤੇ ਅਡਾਨੀਆਂ ਦੇ ਨਾਲ ਬਹੁਤ ਗੂੜਾ ਰਿਸ਼ਤਾ ਹੈ ਤੇ ਉਹ ਗੂੜਾ ਰਿਸ਼ਤਾ ਅੱਜ ਸਾਫ਼ ਵੀ ਹੋ ਗਿਆ ਤੇ ਲੋਕਾਂ ਨੂੰ ਪਤਾ ਵੀ ਲੱਗ ਗਿਆ ਕਿ ਨਰਿੰਦਰ Modi ਵਿਆਹ ਦੇ ਵਿੱਚ ਪਹੁੰਚੇ, ਜਿੱਥੇ ਸਾਰੇ ਸੈਲੇਬ੍ਰਿਟੀ ਮੌਜੂਦ ਸੀ ਉੱਥੇ ਹੀ ਨਰਿੰਦਰ Modi ਮੁੱਖ ਤੌਰ ਤੇ ਪਹੁੰਚੇ ਤੇ ਮੁੱਖ ਮਹਿਮਾਨ ਵਜੋਂ ਪਹੁੰਚੇ ਤਾਂ ਆਸ਼ੀਰਵਾਦ ਦਿੱਤਾ ਹੈ ਦੋਨਾਂ ਨੂੰ ਤੇ ਪਰਿਵਾਰ ਦੇ ਨਾਲ ਜਿਹੜੀਆਂ ਗੱਲਾਂ ਕੀਤੀਆਂ ਉਹ ਤੁਹਾਡੇ ਨਾਲ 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 ਵੀਡੀਓ ਚੱਲ ਰਹੀ ਹੈ ਤੇ ਆਪਣੀ ਰਾਏ ਦੋਸਤੋ ਜ਼ਰੂਰ ਸਾਂਝੀ ਕਰਨੀ ਹੈ ਕਿ ਇਹ ਵਿਆਹ 'ਚ ਜਾਣ ਵਾਲਾ ਜਿਹੜੇ ਰਿਸ਼- ਜਿਹੜੀ ਅ, ਪਿਆਰ ਦੀ ਜਿਹੜੀ ਸਾਂਝ ਕਹਿੰਦੇ ਆ ਵੀ ਇਹਨਾਂ ਅੰਬਾਨੀ ਅਡਾਨੀਆਂ ਨਾਲ ਨਰਿੰਦਰ Modi ਦੀ ਬਹੁਤ ਗੂੜੀ ਸਾਂਝ ਆ, ਤਾਂ ਉਹ ਸਾਂਝ ਇੱਥੇ ਦਰਸਾਉਂਦੀ ਹੈ ਇਸ ਵੀਡੀਓ ਦੇ ਵਿੱਚ ਜਾਂ ਵਿਆਹ 'ਚ ਜਾਣਾ ਕੋਈ ਵੱਡੀ ਗੱਲ ਨਹੀਂ ਹੁੰਦੀ? ਤਾਂ ਆਪਣੀ ਰਾਏ ਕਮੈਂਟਾਂ ਜ਼ਰੂਰ ਸਾਂਝੀ ਕਰਿਓ ਦੋਸਤੋ। ਇਹ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਵਾਇਰਲ ਹੋਈ ਹੈ। ਤੁਸੀਂ ਵੀਡੀਓ ਲਾਈਕ ਕਰਕੇ ਕਰ ਦਿਓ ਦੱਬ ਕੇ ਸ਼ੇਅਰ, ਤਾਂ ਜੋ ਹਰ ਇੱਕ ਪਬਲਿਕ ਦੇ ਨੁਮਾਇੰਦੇ ਤੱਕ, ਲੋਕਾਂ ਤੱਕ ਇਹ ਵੀਡੀਓ ਪਹੁੰਚ ਜੇ ਤੇ ਪਤਾ ਲੱਗੇ ਵੀ ਜਿਹੜੀ ਨਰਿੰਦਰ Modi ਤੇ ਅੰਬਾਨੀਆਂ ਅਡਾਨੀਆਂ ਦਾ ਪਿਆਰ ਆ ਉਹ ਇਸ ਕਦਰ ਹੁਣ ਵਿਆਹ ਦੇ ਵਿੱਚ ਝਲਕ ਗਿਆ। ਤਾਂ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।